ਹਾਂਜੀ, ਕੀ ਹਾਲ ਚਾਲ ਆ ਦੋਸਤੋ? ਸਵਾਗਤ ਆ ਤੁਹਾਡਾ ਆਪਣੇ ਬਲੌਗ ਦੇ ਵਿੱਚ। ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਆਪਾਂ ਜੀ ਝੋਨੇ ਦਾ ਆਪਣਾ ਨਿਬੜ ਚੁੱਕਿਆ ਜੀ ਕੰਮ, ਤੇ ਹੁਣ ਸੰਦਾਂ ਦੀ ਕੇਅਰ ਕੀਤੀ ਜਾ ਰਹੀ ਹੈ ਜੀ, ਰੰਗ ਕੀਤਾ ਜਾ ਰਿਹਾ ਹਲਾਂ ਦੇ ਉੱਪਰ ਜੀ। ਹਲਾਂ ਨੂੰ ਧਵਾ ਕੇ ਜੀ ਐਨ ਪ੍ਰੈਸ਼ਰ ਤੇ ਜੀ ਫਿਰ ਹੁਣ ਰੰਗ ਕੀਤਾ ਜਾ ਰਿਹਾ ਜੀ ਇਹਨਾਂ ਦੇ ਉੱਪਰ ਬਲੈਕ ਆ। ਪਹਿਲਾਂ ਉਤਰਿਆ ਪਿਆ ਸੀ ਰੰਗ, ਜਰ ਲੱਗ ਰਹੀ ਸੀ ਲੱਗਣ, ਤੇ ਹੁਣ ਵਿਹਲੇ ਹੋਏ ਆ ਜੀ ਆਪਾਂ, ਝੋਨਾ ਝੂਨਾ ਲੱਗ ਚੁੱਕਿਆ ਆਪਣਾ। ਤੇ ਧੋ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਜੀ ਬਲੈਕ ਰੰਗ ਕਰ ਦਿੱਤਾ ਜੀ। ਤੇ ਦੇਖੋ, ਸਾਰਾ ਘੰਟੇ, ਅੱਧੇ ਘੰਟੇ ਦੇ ਵਿੱਚ ਰੰਗ ਕਰਤਾ ਜੀ। ਅੱਧਾ ਲੀਟਰ ਰੰਗ ਲੱਗਿਆ ਜੀ ਬਲੈਕ ਆ। ਤੇ ਪਿੱਛੇ ਜਿਹੜਾ ਗਾਡਰ ਜਿਹਾ ਉੱਤੇ ਵੀ ਕਰ ਦਿੱਤਾ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ ਸਾਰਿਆਂ ਦਾ।